ਆਦਿਰਾ ਜੀ ਮੇਰਾ ਪ੍ਰਧਾਨ ਜੀ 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 ਕੋਈ ਨਹੀਂ ਜੀ ਬੰਦਾ ਬੰਦਾ ਸੁਣ ਰਿਹਾ ਜੀ ਬੰਦਾ ਬੰਦਾ ਸੁਣ ਰਿਹਾ ਹਾਂਜੀ ਜੀ ਹਾਂ ਆ ਸਰਦਾਰ ਸਾਹਿਬ ਨੇ ਬੜੀ ਸੋਹਣੀ ਗੱਲ ਕਹੀ ਐ ਹੁਣ ਇਹਦੇ ਵੀ ਸਿਰ ਤੇ ਬਾਈ ਦਾ ਦਮਾਲਾ ਮੇਰੇ ਵੀ ਆ ਪਰਨਾ ਬੰਨਿਆ ਹੋਇਆ ਸਿੱਖਾਂ ਦੇ ਮੁੰਡੇ ਆ ਨਾ ਨਾ ਹੋਰ ਹੋਰ ਕਿੰਨੇ ਦਸਤਾਰ ਵਾਲੇ ਇੱਥੇ ਬੈਠੇ ਆ ਪ੍ਰੋਗਰਾਮ ਸੁਣ ਰਹੇ ਆ ਕਈ ਖੜੇ ਆ ਕਈ ਸਟੇਜਾਂ ਤੇ ਵੀ ਆ ਓ ਯਾਰ ਇਸ ਵੀਰ ਦਾ ਸਵਾਲ ਐ ਸੀ ਵੀ ਵੀ ਕੀ ਸਾਡਾ ਵrindavan ਜਾ ਕੇ ਜਾਂ ਕੋਈ ਉੱਥੋਂ ਆ ਕੇ ਕੋਈ ਉੱਥੋਂ ਦੇ ਪਟੰਦ ਜੀ ਕੋਈ ਇਹਨਾਂ ਨੂੰ ਆਨਰ ਕਰ ਜਾਣ ਵੀ ਕੋਈ ਇਹ ਮਾੜਾ ਕਰਮ ਹੋ ਗਿਆ ਇਹਨਾਂ ਦਾ ਸਵਾਲ ਹੈ ਕਿ ਕਿ ਜੇ ਅਸੀਂ ਮੰਦ ਮੰਨ ਲਓ ਮੈਂ ਆਪਦੇ ਮੋਢੇ ਤੇ ਰੱਕ ਚਲਾ ਲੈਣਾ ਹੈ ਮੰਦਰ ਜਾ ਕੇ ਇੱਕ ਸਿੱਖ ਆ ਗਿਆ ਅੱਜ ਜੋ ਉਹਨੇ ਮੈਥੋਂ ਗਵਾਇਆ ਹੈ ਤੁਹਾਨੂੰ ਲੱਗਦਾ ਵੀ ਮੈਂ ਕਿਸੇ ਸਿੱਖ ਦਾ ਅਪਮਾਨ ਕਰਕੇ ਗਿਆ ਜਾਂ ਮੇਰਾ ਸਿੱਖ ਕਿਸੇ ਖਤਰੇ ਚ ਪੈ ਗਿਆ ਇੱਕ ਸਿੱਖ ਆ ਕੇ ਜਦੋਂ ਆਪਣੇ ਹੋਰ ਭਾਈਚਾਰਾ ਨੂੰ ਕਹਿੰਦਾ ਵੀ ਸਾਡਾ ਕੰਮ ਮੁਹੱਬਤ ਕਰਨਾ ਆਪਾਂ ਕਰਦੇ ਰਹਿਣਾ ਸਿੱਖ ਤਾਂ ਹੋਰ ਵੱਡਾ ਹੋ ਜਾਂਦਾ ਹੈ ਕੰਨ ਬਾਬਾ ਮੈਨੂੰ ਵੀ ਅਕਸਰ ਪੁੱਛ ਲੈਂਦੇ ਆ ਕਹੀ ਕਿ ਤੂੰ ਸਿੱਖਾਂ ਦੇ ਘਰੇ ਜੰਮਿਆ ਤੂੰ ਆਹ ਦਰਗਾਹਾਂ ਤੇ ਮੰਦਰਾਂ 'ਚ ਹੋਰ ਛੜਦਾ ਹੀ ਨਹੀਂ ਕੋਈ ਸਾਬਕ ਤੇ ਜਾਇੰਨਾ ਮੈਂ ਕਹਿੰਦਾ ਇੱਕ ਤਾਂ ਤਾਂ ਜਾਂਦਾ ਵੀ ਸਾਰੇ ਬੁਲਾਉਂਦੇ ਆ ਉਹਨਾਂ ਨੂੰ ਮੈਨੂੰ ਆਪਦਾ ਲੱਗਦਾ ਇੱਕ ਮੈਨੂੰ ਆਇਆ ਲੱਗਦਾ ਵੀ ਜਿਵੇਂ ਮੈਂ ਸਿੱਖਾਂ ਦੇ ਘਰੇ ਜੰਮ ਪਿਆ ਮੇਰਾ ਕਸੂਰ ਕੀ ਆ ਬਾਬਾ ਆ ਜਿਹੜੇ ਹਿੰਦੂ ਮੁਸਲਮਾਨ ਨੇ ਇਹ ਵੀ ਤਾਂ ਮੇਰੇ ਚਾਚੇ ਤਾਂ ਆਂਦੀ ਹੈ ਆ ਜਿਹੜੇ ਹਿੰਦੂ ਜੈਂਟਲਮੈਨ ਬੈਠੇ ਹੋ ਚਾਚੇ ਤਾਇਆ ਦੀਆਂ ਬੋਰਕੀਆਂ ਉਹ ਤਾਂ ਠੀਕ ਆ ਅੱਜ ਕੱਲ ਕੋਈ ਕਲਾਸ ਹੋ ਸਕਦੀ ਆ ਜਿਹੜੀ ਇਸ ਗੱਲ ਤੇ ਵੀ ਗੇਮ ਖੇੜਦੀ ਹੋਵੇ ਹੈ ਮਸਜਿਦ ਮੇਰੀ ਤੂੰ ਕਿਉਂ ਟਾਵੇਂ ਕਿਉਂ ਟਾਵਾ ਤੇਰੇ ਮੰਦਰ ਨੂੰ ਆ ਜਾ ਦੋਵੇਂ ਰਲ ਕੇ ਪੜੀਏ ਇੱਕ ਦੂਜੇ ਦੇ ਅੰਦਰ ਨੂੰ ਹੈ ਬਾਤ ਤਾਂ ਇਹ ਮੁਹੱਬਤ ਦੀ ਆ ਹਾਂ ਜੀ ਸਭ ਇਹ ਤਾਂ ਮਸਲਾ ਹੀ ਨਹੀਂ ਕੋਈ ਯਾਰ ਇਹ ਤਾਂ ਮਸਲਾ ਹੀ ਨਹੀਂ ਮੈਂ ਪਹਿਲਾਂ ਵੀ ਵਾਰ-ਵਾਰ ਕਹੀ ਜਨਾ ਇਹ ਗੱਲ ਕਿ ਜੇ ਆ ਧੌਣ ਚ ਡੰਡਾ ਫਸਿਆ ਵਾ ਮੈਂ ਸਿੱਖ ਤੇ ਆਇਆ ਹਾਂ ਦਾ ਬੈਸਟ ਮੈਂ ਹਿੰਦੂ ਤੇ ਮੇਰੇ ਵਰਗਾ ਕੋਈ ਨਹੀਂ ਮੁਸਲਮਾਨ ਕਹਵਾਂ ਤੀ ਦੋਨੇ ਕੰਮ ਓ ਯਾਰ ਉਹਨੇ ਤਾਂ ਬੰਦਗੀ ਦੇ ਫਾਰਮ ਵੀ ਨਹੀਂ ਭਰੇ ਸਿੱਖ ਬ੍ਰਾਹਮਣ ਮੁਸਲਮਾਨ ਮੁਹੱਬਤ ਨਾਲ ਭਰਿਆ ਪਿਆ ਹੋਵੇ ਮੈਂ ਉਹਨੂੰ ਕਹੂੰਗਾ ਵੀ ਤੂੰ ਸਿੱਖ ਹੈ ਹੈ ਜਿਹੜੀ ਇੱਕ ਕਲਾਸ ਹੈ ਜੋ YouTube ਦੇ ਕਮੈਂਟਾਂ ਤੱਕ ਸੀਮਤ ਹੈ ਉਹ ਤਾਂ ਬਾਬਾ ਜੇ ਹਾਂ ਜੇ ਡਸਨਟ ਲੁਕਿੰਗ ਨਾਈਸ bro ਹਾ ਜੇ ਉਹਨਾਂ ਨੂੰ ਤਾਂ ਟਾਈਮ ਲੱਗਣਾ ਤੇ ਉਹਨਾਂ ਦੀਆਂ ਗੱਲਾਂ ਕਰਦਾ ਤਾਂ ਮੇਰੇ ਕੋਲ ਤਾਂ ਟਾਈਮ ਨਹੀਂ ਭਰਾਵਾ ਹਲਾ ਚੱਲਦੇ ਬਾਅਦ ਗੱਲ ਕਰ ਸਕਦਾ ਸਾਡੇ ਕੋਲ ਤਾਂ ਮੁਹੱਬਤ ਵਾਲੇ ਆਇਓ ਤੇ ਇੱਥੇ ਅਸੀਂ ਕਿਸੇ ਨੂੰ ਸਰਟੀਫਿਕੇਟ ਨਹੀਂ ਦੇਣਾ ਵਿਆਹ ਚੱਕ ਮੇਰਾ ਸਰਟੀਫਿਕੇਟ ਵੀ ਮੈਂ ਸਹੀਆਂ ਨਾ ਬਾਬਾ ਨਾ ਆਪਦਾ ਕੰਮ ਕਰ 100% ਰਿਸਪਾਂਸਿਬਲ ਹੋ ਕੇ ਕਰ ਬੀਇੰਗ ਅ ਸਿੱਖ ਮੇਰੀ ਜ਼ਿੰਮੇਵਾਰੀ ਹੈ ਕਿ ਮੇਰੇ ਅੰਦਰ ਕਿਸੇ ਲਈ ਨਫ਼ਰਤ ਨਾ ਹੋਵੇ ਮੈਂ ਸਭ ਭਾਈਚਾਰਿਆਂ ਨੂੰ ਪਿਆਰ ਕਰਾਂ ਆ ਠੋਕ ਕੇ ਕਵਾਂ ਕਿ ਉਹ ਮੂਰਖਾਂ ਦਾ ਟੋਲਾ ਹੈ ਜਿਹੜਾ ਕਿਸੇ ਹਿੰਦੂ ਸਿੱਖ ਮੁਸਲਮਾਨ ਨੂੰ ਲੜਾਉਂਦਾ ਹੈ ਉਹ ਉਹ ਪਾਪੀ ਲੋਕ ਆ ਜਿਹੜੇ ਕੋਈ ਜੱਟ ਐ ਆ ਮੱਝਵੀ ਐ ਆ ਚਮਿਆਰ ਐ ਐ ਆ ਕੋਈ ਬਾਰੋਂ ਫਲਾਣਾ ਆ ਗਿਆ ਆ ਫਲਾਣਾ ਨਾ ਬਾਬਾ ਨੋ ਇਹ ਇਹ ਹਿਊਮਨ ਦੀ ਗੇਮ ਐ ਸਾਰੀ ਇਹ ਆਪਣੇ ਆਪਣੇ ਗੁਰਦੁਆਰੇ ਮੰਦਰਾਂ ਮਸੀਤਾਂ ਤੇ ਪ੍ਰਾਊਡ ਕਰੋ ਹਿੰਦੂ ਹੋਣਾ ਇੱਕ ਬਹੁਤ ਕਮਾਲ ਦੀ ਗੱਲ ਐ ਪਰ ਯਾਰ ਉਸ ਫਲਸਫੀ ਨੂੰ ਫਾਲੋ ਕਰ ਕੱਲੀਆਂ ਗੱਲਾਂ ਦਾ ਕਢਾਉਣਾ ਬਣਾਇ ਇਹ ਸਤਰਾ ਸਿੱਖ ਨੂੰ ਵੀ ਆ ਬਾਬਾ ਕਿ ਸਿੱਖ ਹੋਣਾ ਇੱਕ ਪ੍ਰਾਊਡ ਵਾਲੀ ਗੱਲ ਹੈ ਪਰ ਤੇਰਾ ਜੋ ਸਿੱਖ ਦੀਂਦਾ ਹੋਵੇ ਬਾਬਾ ਹੈ ਮੁਹੱਬਤ ਦੀ ਬਾਤ ਆ ਸਾਰੀ ਇਹ ਹਾਂ ਇਹਦਾ ਬਾਬਾ ਵੀ ਆਰ ਬ੍ਰਦਰ ਹੀ ਆਰ ਬ੍ਰਦਰ